ਹਾਂਜੀ, ਕੀ ਨਾਮ ਹੈ, ਕੀ ਗੱਲਬਾਤ ਹੋਈ?
ਮੈਂ ਹਰਜੀਤ ਸਿੰਘ, ਪਿੰਡ ਮੂਲੇ ਚੱਕ ਤੋਂ। ਜੋ ਆਪ ਜੀ ਨੂੰ ਵਿਖਾਇਆ ਜਾ ਰਿਹਾ ਕਿ ਇਹ ਜੋ ਹਾਦਸਾ ਹੋਇਆ ਹੈ, ਇਹ ਬਾਬੇ ਬੁੱਢੇ ਵਾਲੀ ਸਾਈਡ ਤੋਂ ਆ ਰਹੇ ਸੀ ਕਾਰ ਸਵਾਰ, ਇਹ ਸਾਡੇ ਪਿੰਡ ਮੂਲੇ ਚੱਕ ਦੇ ਹੀ ਆ, ਔਰ ਇਹ ਅਚਾਨਕ ਇੱਕ ਮੋਟਰਸਾਈਕਲ ਅੱਗੇ ਆਉਣ ਕਰਕੇ ਉਹਨੂੰ ਬਚਾਉਂਦੇ ਹੋਏ ਇਹ ਹਾਦਸਾ ਹੋਇਆ ਹੈ। ਸੋ ਸਾਡੀ ਨਹਿਰੀ ਵਿਭਾਗ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹ ਪੁਲ ਨੂੰ ਚੌੜਾ ਕੀਤਾ ਜਾਵੇ, ਜੋ ਇਹ ਅਕਸਰ ਹਾਦਸੇ ਹੁੰਦੇ ਰਹਿੰਦੇ ਇੱਥੇ। ਅੱਗੋਂ ਇਹ ਜਿਹੜਾ ਹੁਣ ਸੀਜ਼ਨ ਚੱਲਣ ਦਿਆ ਆ ਦਾਣਾ ਮੰਡੀ ਦਾ, ਬਹੁਤ ਸਾਰੇ ਵੱਡੇ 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 ਟਰੱਕ ਆਉਂਦੇ ਨੇ, ਟੈਂਕਰ ਆਉਂਦੇ ਰਹਿੰਦੇ ਨੇ, ਕਿਉਂਕਿ ਇਹ ਸੜਕ ਬਹੁਤ ਚੌੜੀ ਹੈ। ਜਿਵੇਂ ਕਿ ਆਪ ਹੁਣ ਆਪ ਨੂੰ ਵਿਖਾਏ ਜਾ ਰਹੇ ਕਿ ਕਿਵੇਂ ਅ, ਟਰੱਕ ਆ ਰਹੇ ਵੱਡੇ ਵੱਡੇ, ਇਹਨਾਂ ਨੂੰ ਬਚਾਉਂਦਿਆਂ ਹੋਇਆ ਹੀ ਇਹ ਹਾਦਸਾ ਹੋਇਆ ਹੈ।
ਹੂੰ
ਤੇ ਅਚਾਨਕ ਹੀ ਇਹ ਅ, ਅੱਗੇ ਮੋਟਰਸਾਈਕਲ ਵਾਲਾ ਆਉਣ ਕਰਕੇ ਉਹਨੂੰ ਬਚਾਉਂਦਿਆਂ ਬਚਾਉਂਦਿਆਂ ਗੱਡੀ ਜਿਹੜੀ ਵਿੱਚ ਚਲੀ ਗਈ ਹੈ। ਸੋ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਤਿੰਨ ਪੁਲ ਪੈਂਦੇ ਆ ਮੇਨ, ਇਹਨਾਂ ਤਿੰਨਾਂ ਪੁਲਾਂ ਨੂੰ ਦੁਬਾਰਾ ਤੋਂ ਨਵੇਂ ਵੀ ਉਹਨੂੰ ਬਣਾਇਆ ਜਾਵੇ ਤਾਂ ਜੋ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਦਸਾ ਨਾ ਹੋਵੇ। ਸੋ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਸੋ ਮਾਨਯੋਗ ਡੀਸੀ ਸਾਹਿਬ ਅੱਗੇ।
ਮੌਕੇ ਤੇ ਗੱਡੀ ਵਿੱਚ ਕਿੰਨੇ ਲੋਕ ਸਵਾਰ ਸਨ?
ਦੋ ਜਣੇ ਸਨ।
ਹੂੰ ਬਚਾਅ ਹੈ?
ਤੇ ਬਚਾਅ ਹੋ ਗਿਆ ਉਹਨਾਂ ਦਾ, ਔਰ ਉਹਨਾਂ ਪਰਿਵਾਰ ਨੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਕਿ ਚਲੋ ਇਹਨਾਂ ਦਾ ਬਚਾਅ ਹੋ ਗਿਆ, ਔਰ ਉਹਨਾਂ ਨੇ ਕੋਈ ਵੀ ਅੱਗੋਂ ਕਿਸੇ ਤੇ ਕਾਰਵਾਈ ਕਰਨ ਦੀ ਨਹੀਂ ਗੱਲਬਾਤ ਕੀਤੀ, ਔਰ ਬਹੁਤ ਵਧੀਆ ਇੱਕ ਉਹਨਾਂ ਨੇ ਸੰਦੇਸ਼ ਦਿੱਤਾ ਵੀ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ, ਇਹਨਾਂ ਪੁਲਾਂ ਨੂੰ ਵੱਡਾ ਕੀਤਾ ਜਾਵੇ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਪਹੁੰਚਿਆ ਹੀ, ਉਹਨਾਂ ਨੇ ਵੀ ਕਿਹਾ ਕਿ ਇਹ ਪੁਲ ਛੋਟਾ ਹੋਣ ਕਰਕੇ ਹਾਦਸਾ ਹੋਇਆ ਆ। ਸੋ ਸਾਡੀ ਬੇਨਤੀ ਆ ਨਹਿਰੀ ਵਿਭਾਗ ਅੱਗੇ, ਕਾਰਪੋਰੇਸ਼ਨ ਅੱਗੇ ਕਿ ਇਹ ਪੁਲ ਵੱਡੇ ਕੀਤੇ ਜਾਣ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸੋ ਪਿੰਡ ਮੂਲੇ ਚੱਕ ਤੋਂ ਹਰਜੀਤ ਸਿੰਘ।
ਇਹ ਅੱਜ ਹੀ ਚੌਂਕੀ ਹਾਜ਼ਰ ਸੀ ਤੇ ਇਤਲਾਹ ਮਿਲੀ ਸੀ ਵੀ ਇੱਕ ਨੋਵਾ ਗੱਡੀ ਜਿਹੜੀ ਆ ਉਹ ਆਪਣਾ ਮੂਲੇ ਚੱਕ ਸੂਏ ਵਿੱਚ ਡਿੱਗੀ ਆ। ਮੈਂ ਉਸੇ ਵੇਲੇ ਮੌਕੇ ਤੇ ਪਹੁੰਚਾ, ਮੌਕੇ ਜਾ ਕੇ ਮੌਕਾ ਵੇਖਿਆ। ਇਹ ਗੱਡੀ ਹਰਜਿੰਦਰ ਸਿੰਘ ਸਾਨੂੰ ਪਾਲ ਸਿੰਘ ਵਾਸੀ ਜਿਹੜਾ ਮੂਲੇ ਚੱਕ, ਜਿਨ੍ਹਾਂ ਨੂੰ ਅ, ਗੱਡੀ ਬਾਰੇ ਪੁੱਛਗਿੱਛ ਕੀਤੀ ਤੇ ਜਿਨ੍ਹਾਂ ਨੇ ਦੱਸਿਆ ਕਿ ਅੱਜ ਹੀ ਇਹ ਨਵੀਂ ਗੱਡੀ ਲਈ ਹੈ ਤੇ ਆਪਣੇ ਘਰ ਨੂੰ ਲੈ ਕੇ ਆ ਰਹੇ ਸੀ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ। ਤੇ ਜਦੋਂ ਇਹ ਗੱਡੀ ਆਪਣਾ ਮੂਲੇ ਚੱਕ ਸੂਏ ਤੇ ਪੁੱਜੀ ਤਾਂ ਇਹ ਇੱਕ ਮੋਟਰਸਾਈਕਲ ਅੱਗੇ ਜਾ ਰਿਹਾ, ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਸੀ ਉਹ ਸੂਏ ਵਿੱਚ ਡਿੱਗ ਪਈ ਤੇ ਪਲਟੀ ਖਾ ਗਈ ਤੇ ਵਗੇ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ ਤੇ ਘਰ ਵਾਲਿਆਂ ਨੇ ਕਿਹਾ ਕਿ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ।
ਕੋਈ ਡਰਿੰਕ ਡਰੁੰਕ ਕੀਤੀ ਸੀ ਉਹਨਾਂ ਨੇ, ਗੱਡੀ ਵਾਲਿਆਂ ਨੇ ਕੋਈ?
ਨਹੀਂ ਨਹੀਂ, ਡਰਿੰਕ ਕੋਈ ਨਹੀਂ ਕੀਤੀ ਗਈ। ਬਾਕੀ ਆਸ-ਪਾਸ ਤੋਂ ਪਤਾ ਕੀਤਾ ਗਿਆ ਵੀ ਇਹ ਗੱਡੀ ਤੇਜ਼ ਰਫ਼ਤਾਰ ਸੀ ਜਾਂ ਕੋਈ ਡਰਿੰਕ ਡਰਿੰਕ ਜਿਹੜਾ ਉਹ ਮਾਲਕ ਸੀ, ਮਾਲਕ ਵੀ ਮੈਨੂੰ ਮਿਲਿਆ, ਉਹਨੇ ਵੀ ਇਹ ਕਿਹਾ ਵੀ ਜਿਹੜੀ ਮੈਂ ਹੀ ਜਦੋਂ ਕ- ਗਾੜੀ ਮੋਟਰਸਾਈਕਲ ਆਉਂਦੇ ਆਉਂਦਾ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਆ ਬੇਕਬ ਉਹਦੇ ਵਿੱਚ ਸੂਬੇ 'ਚ ਜਾ ਪਈ। ਉਹ ਪੁਲੀ ਵੀ ਜਿਹੜੀ ਥੋੜੀ ਤੰਗ ਹੈ ਜੀ।
ਹਾਂਜੀ, ਕੀ ਨਾਮ ਹੈ, ਕੀ ਗੱਲਬਾਤ ਹੋਈ?
ਮੈਂ ਹਰਜੀਤ ਸਿੰਘ, ਪਿੰਡ ਮੂਲੇ ਚੱਕ ਤੋਂ। ਜੋ ਆਪ ਜੀ ਨੂੰ ਵਿਖਾਇਆ ਜਾ ਰਿਹਾ ਕਿ ਇਹ ਜੋ ਹਾਦਸਾ ਹੋਇਆ ਹੈ, ਇਹ ਬਾਬੇ ਬੁੱਢੇ ਵਾਲੀ ਸਾਈਡ ਤੋਂ ਆ ਰਹੇ ਸੀ ਕਾਰ ਸਵਾਰ, ਇਹ ਸਾਡੇ ਪਿੰਡ ਮੂਲੇ ਚੱਕ ਦੇ ਹੀ ਆ, ਔਰ ਇਹ ਅਚਾਨਕ ਇੱਕ ਮੋਟਰਸਾਈਕਲ ਅੱਗੇ ਆਉਣ ਕਰਕੇ ਉਹਨੂੰ ਬਚਾਉਂਦੇ ਹੋਏ ਇਹ ਹਾਦਸਾ ਹੋਇਆ ਹੈ। ਸੋ ਸਾਡੀ ਨਹਿਰੀ ਵਿਭਾਗ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹ ਪੁਲ ਨੂੰ ਚੌੜਾ ਕੀਤਾ ਜਾਵੇ, ਜੋ ਇਹ ਅਕਸਰ ਹਾਦਸੇ ਹੁੰਦੇ ਰਹਿੰਦੇ ਇੱਥੇ।
ਹੂੰ
ਅੱਗੋਂ ਇਹ ਜਿਹੜਾ ਹੁਣ ਸੀਜ਼ਨ ਚੱਲਣ ਦਿਆ ਆ ਦਾਣਾ ਮੰਡੀ ਦਾ, ਬਹੁਤ ਸਾਰੇ ਵੱਡੇ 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 ਟਰੱਕ ਆਉਂਦੇ ਨੇ, ਟੈਂਕਰ ਆਉਂਦੇ ਰਹਿੰਦੇ ਨੇ, ਕਿਉਂਕਿ ਇਹ ਸੜਕ ਬਹੁਤ ਚੌੜੀ ਹੈ।
ਹੂੰ ਹੂੰ
ਜਿਵੇਂ ਕਿ ਆਪ ਹੁਣ ਆਪ ਨੂੰ ਵਿਖਾਏ ਜਾ ਰਹੇ ਕਿ ਕਿਵੇਂ ਅ, ਟਰੱਕ ਆ ਰਹੇ ਵੱਡੇ ਵੱਡੇ, ਇਹਨਾਂ ਨੂੰ ਬਚਾਉਂਦਿਆਂ ਹੋਇਆ ਹੀ ਇਹ ਹਾਦਸਾ ਹੋਇਆ ਹੈ।
ਹੂੰ ਹੂੰ
ਤੇ ਅਚਾਨਕ ਹੀ ਇਹ ਅ, ਅੱਗੇ ਮੋਟਰਸਾਈਕਲ ਵਾਲਾ ਆਉਣ ਕਰਕੇ ਉਹਨੂੰ ਬਚਾਉਂਦਿਆਂ ਬਚਾਉਂਦਿਆਂ ਗੱਡੀ ਜਿਹੜੀ ਵਿੱਚ ਚਲੀ ਗਈ ਹੈ। ਸੋ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਤਿੰਨ ਪੁਲ ਪੈਂਦੇ ਆ ਮੇਨ, ਇਹਨਾਂ ਤਿੰਨਾਂ ਪੁਲਾਂ ਨੂੰ ਦੁਬਾਰਾ ਤੋਂ ਨਵੇਂ ਰਿਵਿਊ ਨੂੰ ਬਣਾਇਆ ਜਾਵੇ ਤਾਂ ਜੋ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਦਸਾ ਨਾ ਹੋਵੇ।
ਹੂੰ ਹੂੰ
ਸੋ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਸੋ ਮਾਨਯੋਗ ਡੀਸੀ ਸਾਹਿਬ ਅੱਗੇ।
ਮੌਕੇ ਤੇ ਗੱਡੀ ਵਿੱਚ ਕਿੰਨੇ ਲੋਕ ਸਵਾਰ ਸਨ?
ਦੋ ਜਣੇ ਸਨ।
ਹੂੰ ਬਚਾਅ ਹੈ?
ਤੇ ਬਚਾਅ ਹੋ ਗਿਆ ਉਹਨਾਂ ਦਾ, ਔਰ ਉਹਨਾਂ ਪਰਿਵਾਰ ਨੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਕਿ ਚਲੋ ਇਹਨਾਂ ਦਾ ਬਚਾਅ ਹੋ ਗਿਆ, ਔਰ ਉਹਨਾਂ ਨੇ ਕੋਈ ਵੀ ਅੱਗੋਂ ਕਿਸੇ ਤੇ ਕਾਰਵਾਈ ਕਰਨ ਦੀ ਨਹੀਂ ਗੱਲਬਾਤ ਕੀਤੀ, ਔਰ ਬਹੁਤ ਵਧੀਆ ਇੱਕ ਉਹਨਾਂ ਨੇ ਸੰਦੇਸ਼ ਦਿੱਤਾ ਵੀ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ, ਇਹਨਾਂ ਪੁਲਾਂ ਨੂੰ ਵੱਡਾ ਕੀਤਾ ਜਾਵੇ।
ਹੂੰ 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 ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ?
ਪਹੁੰਚਿਆ ਹੀ, ਉਹਨਾਂ ਨੇ ਵੀ ਕਿਹਾ ਕਿ ਇਹ ਪੁਲ ਛੋਟਾ ਹੋਣ ਕਰਕੇ ਹਾਦਸਾ ਹੋਇਆ ਆ।
ਹੂੰ।
ਸੋ ਸਾਡੀ ਬੇਨਤੀ ਆ ਨਹਿਰੀ ਵਿਭਾਗ ਅੱਗੇ, ਕਾਰਪੋਰੇਸ਼ਨ ਅੱਗੇ ਕਿ ਇਹ ਪੁਲ ਵੱਡੇ ਕੀਤੇ ਜਾਣ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸੋ ਪਿੰਡ ਮੂਲੇ ਚੱਕ ਤੋਂ ਹਰਜੀਤ ਸਿੰਘ।
ਇਹ ਅੱਜ ਹੀ ਚੌਂਕੀ ਹਾਜ਼ਰ ਸੀ ਤੇ ਇਤਲਾਹ ਮਿਲੀ ਸੀ ਵੀ ਇੱਕ ਨੋਵਾ ਗੱਡੀ ਜਿਹੜੀ ਆ ਉਹ ਆਪਣਾ ਮੂਲੇ ਚੱਕ ਸੂਏ ਵਿੱਚ ਡਿੱਗੀ ਆ। ਮੈਂ ਉਸੇ ਵੇਲੇ ਮੌਕੇ ਤੇ ਪਹੁੰਚਾ, ਮੌਕੇ ਜਾ ਕੇ ਮੌਕਾ ਵੇਖਿਆ। ਇਹ ਗੱਡੀ ਹਰਜਿੰਦਰ ਸਿੰਘ ਸਾਨੂੰ ਪਾਲ ਸਿੰਘ ਵਾਸੀ ਜਿਹੜਾ ਮੂਲੇ ਚੱਕ, ਜਿਨ੍ਹਾਂ ਨੂੰ ਅ, ਗੱਡੀ ਬਾਰੇ ਪੁੱਛਗਿੱਛ ਕੀਤੀ ਤੇ ਜਿਨ੍ਹਾਂ ਨੇ ਦੱਸਿਆ ਕਿ ਅੱਜ ਹੀ ਇਹ ਨਵੀਂ ਗੱਡੀ ਲਈ ਹੈ ਤੇ ਆਪਣੇ ਘਰ ਨੂੰ ਲੈ ਕੇ ਆ ਰਹੇ ਸੀ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ। ਤੇ ਜਦੋਂ ਇਹ ਗੱਡੀ ਆਪਣਾ ਮੂਲੇ ਚੱਕ ਸੂਏ ਤੇ ਪੁੱਜੀ ਤਾਂ ਇਹ ਇੱਕ ਮੋਟਰਸਾਈਕਲ ਅੱਗੇ ਜਾ ਰਿਹਾ, ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਸੀ ਉਹ ਸੂਏ ਵਿੱਚ ਡਿੱਗ ਪਈ ਤੇ ਪਲਟੀ ਖਾ ਗਈ ਤੇ ਵਗੇ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ ਤੇ ਘਰ ਵਾਲਿਆਂ ਨੇ ਕਿਹਾ ਕਿ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ।
ਕੋਈ ਡਰਿੰਕ ਡਰੁੰਕ ਕੀਤੀ ਸੀ ਉਹਨਾਂ ਨੇ, ਗੱਡੀ ਵਾਲਿਆਂ ਨੇ ਥੋੜ੍ਹੀ?
ਨਹੀਂ ਨਹੀਂ, ਡਰਿੰਕ ਕੋਈ ਨਹੀਂ ਕੀਤੀ ਗਈ। ਬਾਕੀ ਆਸ-ਪਾਸ ਤੋਂ ਪਤਾ ਕੀਤਾ ਗਿਆ ਵੀ ਇਹ ਗੱਡੀ ਤੇਜ਼ ਰਫ਼ਤਾਰ ਸੀ ਜਾਂ ਕੋਈ ਡਰਿੰਕ ਡਰਿੰਕ ਜਿਹੜਾ ਉਹ ਮਾਲਕ ਸੀ, ਮਾਲਕ ਵੀ ਮੈਨੂੰ ਮਿਲਿਆ, ਉਹਨੇ ਵੀ ਇਹ ਕਿਹਾ ਵੀ ਜਿਹੜੀ ਮੈਂ ਹੀ ਜਦੋਂ ਕ- ਗਾੜੀ ਮੋਟਰਸਾਈਕਲ ਆਉਂਦੇ ਆਉਂਦੇ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਆ ਬੇਕਬ ਉਹਦੇ ਚ ਸੂਬੇ 'ਚ ਜਾ ਪਈ। ਉਹ ਪੁਲੀ ਵੀ ਜਿਹੜੀ ਥੋੜੀ ਤੰਗ ਹੈ ਜੀ।